ਜਗਦੀਸ਼ ਟਾਈਟਲਰ, ਜਿਹੜਾ ਇੱਕ ਮੁੱਖ ਕਾਤਲ ਸੀਗਾ 1984 ਦਾ, ਜਿਹੜਾ ਆਖਦਾ ਸੀ ਮੇਰੇ ਤੇ ਕੋਈ FIR ਨਹੀਂ ਹੈਗੀ, ਔਰ ਜਿਹਦਾ ਸਟਿੰਗ ਆਪਰੇਸ਼ਨ ਵੀ ਅਸੀਂ ਜਮ੍ਹਾਂ ਕਰਾਇਆ ਸੀ ਕਿ ਮੈਂ 100 ਸਿੱਖ ਮਾਰ ਦਿਆਂਗਾ। ਅੱਜ ਟ੍ਰਾਇਲ ਕੋਰਟ ਨੇ IPC 147, 149, 153A ਔਰ 188, 109, 295, ਧਾਰਾ 380, 302, ਇਹਦੇ ਵਿੱਚ ਆਰੋਪ ਤੈਅ ਕੀਤੇ ਨੇ। ਮੈਨੂੰ ਅਫਸੋਸ ਹੈ ਕਿ ਇਹ ਜ਼ਮਾਨਤ ਲੈ ਗਿਆ ਸੀਗਾ। ਦਿੱਲੀ ਕਮੇਟੀ ਇਸ ਕੇਸ ਨੂੰ ਦੇਖ ਰਹੀ ਸੀ। ਕੀ ਵਜ੍ਹਾ ਰਹੀ, ਇਹ ਤਾਂ ਦਿੱਲੀ ਕਮੇਟੀ ਦੱਸ ਸਕਣਗੇ। ਲੇਕਿਨ ਅੱਜ ਮੈਂ ਤਾਰੀਫ ਕਰਾਂਗਾ ਉਹਨਾਂ ਗਵਾਹਾਂ ਦੀ, ਜਿਨ੍ਹਾਂ ਨੂੰ ਡਰਾਣਾ, ਧਮਕਾਣਾ, ਜਿਨ੍ਹਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ, ਉਹ ਨਹੀਂ ਵਿਕੇ। ਅੱਜ ਮੈਂ ਤਾਰੀਫ ਕਰਾਂਗਾ CBI ਦੀ ਕਿ ਉਹਨਾਂ ਨੇ ਦੋ ਵਾਰੀ ਕਲੀਨ ਚਿੱਟ ਇਹਨੂੰ ਦਿੱਤੀ ਸੀਗੀ, ਲੇਕਿਨ ਅਸੀਂ ਪ੍ਰੋਟੈਸਟ ਕੀਤਾ, ਅਸੀਂ ਲੜੇ ਔਰ ਅੱਜ ਇਸ ਨੂੰ ਅਸੀਂ ਕਾਮਯਾਬ ਹੋਏ ਹਾਂ ਇਹਦੇ ਉੱਤੇ ਆਰੋਪ ਤੈਅ ਕਰਨ ਦੇ। ਮੈਨੂੰ CBI ਨੇ ਆਪਣੇ ਦਫ਼ਤਰ ਬੁਲਾਇਆ ਸੀ ਔਰ ਜਿਹੜਾ ਮੈਂ ਸਟਿੰਗ ਦਿੱਤਾ ਸੀ, ਉਹਦੇ ਉੱਤੇ ਮੇਰੇ ਕੋਲੋਂ ਵੀ ਉਹਨਾਂ ਨੇ ਪੁੱਛਗਿੱਛ ਕੀਤੀ ਸੀਗੀ, ਜਿਹਦੇ 'ਚ 100 ਸਿੱਖ ਮਾਰਨ ਦੀ ਗੱਲ ਕਰਦਾ। ਔਰ ਅੱਜ ਮੈਂ ਸਮਝਦਾ ਵਾਂ ਕਿ ਇੱਕ ਮੈਸੇਜ ਜਾਏਗਾ ਕਿ ਭਾਵੇਂ ਜਿੰਨੇ ਮਰਜ਼ੀ ਵੱਡੇ ਅਹੁਦਿਆਂ ਤੇ ਹੋਵੇ, ਭਾਵੇਂ ਮੁਲਕ ਦਾ ਪ੍ਰਧਾਨ ਮੰਤਰੀ ਆਖਦਾ ਹੋਵੇ ਕਿ बड़ा पेड़ गिरता तो धरती हिलती ਹੈ, ਅਗਰ ਅਸੀਂ ਲੜੇ ਹਾਂ, ਕੌਮ ਲੜੀ ਹੈ, ਤੇ ਇਹ ਸਲਾਖਾਂ ਦੇ ਪਿੱਛੇ ਜ਼ਰੂਰ ਜਾਏਗਾ। ਔਰ ਅਸੀਂ ਜ਼ਰੂਰ ਲੜਾਂਗੇ ਕਿ ਇਹਦੀ ਬੇਲ ਕੈਂਸਲ ਹੋਣੀ ਚਾਹੀਦੀ ਹੈ। ਜਿੱਦਾਂ ਸੱਜਣ ਕੁਮਾਰ ਅੰਦਰ ਬੈਠਾ ਪਿਛਲੇ 5 ਸਾਲਾਂ ਤੋਂ, ਇਹ ਵੀ ਜੇਲ੍ਹ ਦੇ ਵਿੱਚ ਜਾਣਾ ਚਾਹੀਦਾ। ਇਹ ਮੈਂ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਮੈਂ ਫੇਰ ਇੱਕ ਵਾਰੀ CBI ਨੂੰ, ਸਾਰੇ ਗਵਾਹਾਂ ਨੂੰ, ਆਪਣੇ ਐਡਵੋਕੇਟ ਸਾਹਿਬ ਨੂੰ, ਐਡਵੋਕੇਟ ਨਗੇਂਦਰ ਸਿੰਘ ਬੇਨੀਪਾਲ ਮੇਰੇ ਵੱਲੋਂ ਪੇਸ਼ ਹੋਏ ਸੀਗੇ, ਜਿਹੜਾ ਮੇਰਾ ਪੋਰਸ਼ਨ ਸੀਗਾ। ਮੈਂ ਸਮਝਦਾ ਪੂਰੀ ਟੀਮ ਨੂੰ, ਫੁਲਕਾ ਸਾਹਿਬ ਨੇ, ਹੋਰ ਬੜੇ ਵਕੀਲ ਨੇ, ਸਰਦਾਰ ਗੁਰਬਖਸ਼ ਸਿੰਘ ਨੇ, ਮੈਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਉਹਨਾਂ ਦੀ ਲੜਾਈ ਜਿਹੜੀ ਹੈ ਅੱਜ ਇੱਕ ਲੌਜੀਕਲ ਐਂਡ ਤੇ ਪਹੁੰਚੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਗਵਾਨ ਦੇ ਘਰ ਦੇਰ ਹੈ, ਅੰਧੇਰ ਨਹੀਂ। ਅੱਜ ਸੱਚ ਦੀ ਜਿੱਤ ਹੋਈ ਹੈ ਔਰ ਸਿੱਖ ਕਤਲੋ ਗਾਰਤ ਕਰਨ ਵਾਲੀ ਕਾਂਗਰਸ ਦੀ ਹਾਰ ਹੋਈ ਹੈ। ਸਿੱਖ ਕਤਲੋ ਗਾਰਤ ਦੇ ਅੰਦਰ ਸ਼ਾਮਿਲ ਨੇਤਾਵਾਂ ਨੂੰ ਹਮੇਸ਼ਾ ਹੀ ਬਚਾਉਣ ਦਾ ਕੰਮ ਕਾਂਗਰਸ ਪਾਰਟੀ ਨੇ ਕੀਤਾ। ਕਾਤਲਾਂ ਨੂੰ ਮਹਾਮੰਡਿਤ ਕੀਤਾ ਗਿਆ, ਜਿਨ੍ਹਾਂ ਨੇ 1984 ਚ ਗੁਰਦੁਆਰੇ ਸਾੜੇ, ਜਿਨ੍ਹਾਂ ਨੇ ਗੁਨਾਹ ਕੀਤੇ, ਜ਼ਿੰਦਾ ਸਿੱਖਾਂ ਦੇ ਗਲਿਆਂ 'ਚ ਟਾਇਰ ਪਾਏ, ਉਹਨਾਂ ਨੂੰ ਮੰਤਰੀ, ਮੁੱਖ ਮੰਤਰੀ, MP ਪਦਾਂ ਤੇ ਨਵਾਜਿਆ ਗਿਆ। ਅੱਜ ਸੱਚ ਸਾਬਤ ਹੋਇਆ ਔਰ ਸੱਜਣ ਕੁਮਾਰ ਵਾਂਗੂ ਅੱਜ ਜਗਦੀਸ਼ ਟਾਈਟਲਰ ਨੂੰ ਵੀ ਰੋਜ਼ ਐਵਨਿਊ ਕੋਰਟ ਦੇ ਨੇ ਤੈਅ ਕੀਤਾ ਕਿ 302 ਦਾ ਮੁਕੱਦਮਾ ਹੁਣ ਉਹਦੇ ਤੇ ਚੱਲੇਗਾ। ਔਰ ਐਡਾ ਵੱਡਾ ਕਤਲੋ ਕਾਂਡ ਹੋਇਆ, 30 ਸਾਲ ਕਾਂਗਰਸ ਨੇ ਥਾਣੇ ਤੋਂ ਪਰਚਾ ਕੋਰਟ ਨਹੀਂ ਜਾਣ ਦਿੱਤਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਪੰਜਾਬੀਆਂ ਦੀ ਗੱਲ ਨੂੰ ਸਮਝਦਿਆਂ ਹੋਇਆਂ 2014 ਚ ਸਿੱਟ ਬਣਾਈ ਔਰ ਇਹ ਗੁਨਾਹਗਾਰ ਜੇਲ੍ਹ 'ਚ ਜਾਣਾ ਸ਼ੁਰੂ ਹੋਏ। ਪਹਿਲੇ ਸੱਜਣ ਕੁਮਾਰ ਜੇਲ੍ਹਾਂ ਦੀ ਸਲਾਖਾਂ 'ਚ ਸੜ ਰਿਹਾ, ਹੁਣ ਜਗਦੀਸ਼ ਟਾਈਟਲਰ ਦਾ ਜੇਲ੍ਹ 'ਚ ਜਾਣਾ ਪੱਕਾ ਹੋਇਆ। ਇਹਨਾਂ ਤੇ ਕਤਲ ਦੇ ਕੇਸ ਚੱਲਣੇ ਚਾਹੀਦੇ ਹੈ, ਕਠੋਰ ਸਜ਼ਾ ਮਿਲਣੀ ਚਾਹੀਦੀ। ਕਾਂਗਰਸ ਨੇ ਆਪਣੇ ਪਾਪ ਛੁਪਾਉਣ ਵਾਸਤੇ ਇਹਨਾਂ ਜ਼ਾਲਮਾਂ ਨੂੰ ਬਚਾਉਣ ਦਾ ਭਰਸਕ ਪ੍ਰਯਾਸ ਕੀਤਾ। 1984 ਦੇ ਕਤਲੋ ਗਾਰਤ ਤੋਂ ਬਾਅਦ ਜਿਸ ਤਰ੍ਹਾਂ ਜਗਦੀਸ਼ ਟਾਈਟਲਰ ਨੇ ਖੁੱਲ੍ਹੇਆਮ ਕਿਹਾ ਕਿ ਮੈਂ ਇੰਨੇ ਸਿੱਖ ਮਾਰਤੇ, ਮੇਰਾ ਕੀ ਹੋਇਆ? ਪਰ ਕਾਂਗਰਸ ਪਾਰਟੀ ਇਹਦੇ ਤੇ ਚੁੱਪ ਰਹੀ। ਮੁਹੱਬਤ ਕੀ ਦੁਕਾਨ ਚਲਾਉਣ ਵਾਲੇ ਰਾਹੁਲ ਗਾਂਧੀ ਸਾਹਿਬ, ਸੱਜਣ ਕੁਮਾਰ ਅੱਜ ਜੇਲ੍ਹ 'ਚ, 1984 ਸਿੱਖ ਕਤਲੋ ਗਾਰਤ ਕਾਰਨ ਜੇਲ੍ਹ 'ਚ ਹੈ, ਲੇਕਿਨ ਅੱਜ ਵੀ ਉਹ ਕਾਂਗਰਸ ਦਾ ਲੀਡਰ ਹੈ। ਜਗਦੀਸ਼ ਟਾਈਟਲਰ ਜਿਹੜਾ ਕਹਿੰਦਾ ਮੈਂ ਸਿੱਖਾਂ ਦਾ ਕਤਲ ਕੀਤਾ, ਸਰਦਾਰ ਮਾਰੇ, ਅੱਜ ਅਦਾਲਤ ਨੇ ਵੀ 302 ਦਾ ਆਰੋਪ ਤੈਅ ਕੀਤਾ, ਉਹ ਵੀ ਕਾਂਗਰਸ ਦਾ ਲੀਡਰ ਹੈ। ਜਿਹਦੇ ਬਾਰੇ ਗਵਾਹ ਮੌਜੂਦ ਨੇ ਕਿ ਉਹਨੇ ਗੁਰਦੁਆਰਾ ਜਲਾਉਣ ਵਾਲੀ ਮੋਬ ਦਾ ਲੀਡ ਕੀਤਾ, ਉਹ ਕਮਲਨਾਥ ਤੁਹਾਡਾ ਮੁੱਖ ਮੰਤਰੀ ਬਣਿਆ, ਮੁੱਖ ਮੰਤਰੀ ਦਾ ਕੈਂਡੀਡੇਟ। ਲਗਾਤਾਰ ਸਿੱਖਾਂ ਦੇ ਜ਼ਖਮਾਂ ਤੇ ਨਮਕ ਛਿਣਕਣ ਦਾ ਕੰਮ ਗਾਂਧੀ ਨਹਿਰੂ ਪਰਿਵਾਰ ਨੇ ਕੀਤਾ। ਅੱਜ ਜਿਹੜਾ ਅਦਾਲਤ ਦਾ ਫੈਸਲਾ ਆਇਆ, ਮੈਂ ਸਮਝਣਾ ਬੜਾ ਇਤਿਹਾਸਕ ਫੈਸਲਾ ਹੈ। ਪੰਜਾਬ ਦੀ ਕਾਂਗਰਸ ਆਪਣਾ ਸਟੈਂਡ ਸਪਸ਼ਟ ਕਰੇ। ਪ੍ਰਤਾਪ ਸਿੰਘ ਬਾਜਵਾ ਸਾਹਿਬ ਔਰ ਵੜਿੰਗ ਸਾਹਿਬ ਨੂੰ ਕਹਾਂਗਾ, ਕਾਂਗਰਸ ਦੀ ਪੰਜਾਬ ਦੀ ਲੀਡਰਸ਼ਿਪ ਨੂੰ ਪੁੱਛਣਾ ਚਾਹਨਾ ਕਿ ਅੱਜ ਤੇ ਅਦਾਲਤਾਂ ਨੇ ਕਹਿਣਾ ਸ਼ੁਰੂ ਕਰਤਾ, ਇੰਨੀ ਗਾਂਧੀ ਨਹਿਰੂ ਪਰਿਵਾਰ ਦੀ ਗੁਲਾਮੀ ਤੇ ਤੁਸੀਂ ਰਹੱਸਮਈ ਚੁੱਪੀ 'ਚ ਕਿਉਂ ਬੈਠੇ ਹੋ? ਕੀ ਰਿਸ਼ਤਾ ਹੈ ਤੁਹਾਡਾ ਜਗਦੀਸ਼ ਟਾਈਟਲਰ ਨਾਲ? ਕੀ ਰਿਸ਼ਤਾ ਹੈ ਸੱਜਣ ਕੁਮਾਰ ਦੇ ਨਾਲ? ਕੀ ਰਿਸ਼ਤਾ ਹੈ ਸਿੱਖਾਂ ਦੇ ਗਲਿਆਂ 'ਚ ਟਾਇਰ ਪਾਉਣ ਵਾਲਿਆਂ ਨਾਲ? ਪੰਜਾਬ ਦੀ ਕਾਂਗਰਸ ਆਤਮ ਵਿਲੋਕਨ ਕਰੇ ਔਰ ਕਾਂਗਰਸ ਦੀ ਗਾਂਧੀ ਨਹਿਰੂ ਪਰਿਵਾਰ ਦੀ ਗੁਲਾਮੀ ਤੋਂ ਮੁਕਤੀ ਲਵੇ। ਮੈਂ ਸਵਾਗਤ ਕਰਨਾ ਇਸ ਫੈਸਲੇ ਦਾ ਔਰ ਧੰਨਵਾਦ ਕਰਨਾ ਪ੍ਰਧਾਨ ਮੰਤਰੀ ਮੋਦੀ ਸਾਹਿਬ ਦਾ, ਗ੍ਰਹਿ ਮੰਤਰੀ ਅਮਿਤ ਸ਼ਾਹ ਸਾਹਿਬ ਦਾ, ਜਿਨ੍ਹਾਂ ਨੇ ਸਿੱਟ ਬਣਾਈ ਤੇ 30-30 ਸਾਲਾਂ 'ਚ ਦਬੀਆਂ ਹੋਈਆਂ ਫਾਈਲਾਂ ਬਾਹਰ ਆਈਆਂ ਔਰ ਅੱਜ ਉਹਨਾਂ ਤੇ ਕਠੋਰ ਕਾਰਵਾਈ ਸ਼ੁਰੂ ਹੋਈ ਹੈ। ਇਹਨਾਂ ਜ਼ਾਲਮਾਂ ਨੂੰ, ਚਾਹੇ ਬਾਕੀ ਵੀ ਜਿਹੜੇ ਬਚੇ ਨੇ, ਇਹਨਾਂ ਤੇ ਕਠੋਰ ਕਾਰਵਾਈ ਹੋਣੀ ਚਾਹੀਦੀ ਹੈ ਔਰ ਕਾਨੂੰਨ ਦਾ ਰਾਜ ਦਿਖਣਾ ਚਾਹੀਦਾ ਹੈ, ਕਿਉਂਕਿ ਕਾਂਗਰਸ ਨੇ ਕਾਨੂੰਨ ਦਾ ਰਾਜ ਨਹੀਂ, ਜੰਗਲ ਰਾਜ ਐਸਟੈਬਲਿਸ਼ ਕੀਤਾ ਸੀ ਔਰ ਗਲੀਆਂ 'ਚ ਖੁੱਲ੍ਹੇਆਮ ਜ਼ਿੰਦਾ ਸਿੱਖਾਂ ਨੂੰ ਜਲਾਇਆ ਸੀ। ਅੱਜ 40 ਸਾਲ ਬਾਅਦ ਇਨਸਾਫ ਮਿਲ ਰਿਹਾ ਹੈ। ਦੇਰ ਸਹੀ ਪਰ ਦਰੁਸਤ ਆਇਆ ਹੈ। ਭਗਵਾਨ ਦੇ ਘਰ ਦੇਰ ਹੈ, ਅੰਧੇਰ ਨਹੀਂ। ਸੱਚ ਦੀ ਜਿੱਤ ਹੋਈ ਹੈ ਔਰ ਸਿੱਖਾਂ ਦੀ ਕਾਤਲ ਕਾਂਗਰਸ ਦਾ ਬਿੱਲੀ ਥੈਲੇ ਚੋਂ ਬਾਹਰ ਆਈ ਹੈ ਔਰ ਉਹਨਾਂ ਨੂੰ ਸਜ਼ਾ ਹੋਣੀ ਸ਼ੁਰੂ ਹੋਈ।